ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਨਾਲ ਆਹ ਵਾਲੇ ਡਿਜ਼ਾਈਨ ਦੀ ਵੀਡੀਓ ਸ਼ੇਅਰ ਕਰਾਂਗੇ, ਜਿਹੜਾ ਆਪਾਂ ਨੇ ਹਾਫ ਪਹਿਲਾਂ ਹੀ ਤਿਆਰ ਕਰ ਰੱਖਿਆ। ਤੇ ਇਹਦੇ ਲਈ ਆਪਾਂ ਨੂੰ ਚਾਹੀਦੀਆਂ ਨੇ ਇਸ ਤਰ੍ਹਾਂ ਦੋ ਸੂਈਆਂ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਲੱਸ ਦਾ ਨਿਸ਼ਾਨ ਬਣਾਉਂਦੇ ਹੋਏ ਇੱਕ ਦੂਜੇ ਦੇ ਵਿੱਚੋਂ ਦੀ ਲੰਘਾ ਦਾਂਗੇ। ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਲੈਣਾ ਥ੍ਰੈਡ, ਜਿਹੜੇ ਕਲਰ ਦਾ ਆਪਾਂ ਨੇ ਫਲਾਵਰ ਬਣਾਉਣਾ। ਬਸ ਕੇਰਾਂ ਤੁਸੀਂ ਨੇ ਥ੍ਰੈਡ ਨੂੰ ਸੂਈ ਨਾਲ ਉੱਪਰ ਕੱਢ ਲੈਣਾ। ਉਸ ਤੋਂ ਬਾਅਦ ਇਸ ਤਰ੍ਹਾਂ ਇਹਦੇ ਆਲੇ ਦੁਆਲੇ ਇਹਦੇ ਰਾਊਂਡ ਰਾਊਂਡ ਲਾਉਂਦੇ ਜਾਣਾ। ਬਸ ਇਸ ਤਰ੍ਹਾਂ ਆਲੇ ਦੁਆਲੇ ਸੂਈਆਂ ਦੇ ਵਿੱਚੋਂ ਦੀ ਘੁਮਾਈ ਜਾਣਾ। ਤੇ ਇੱਥੇ ਤੁਸੀਂ ਜਿੱਡੀ ਕੁ ਇਹਦੀ ਸ਼ੇਪ ਰੱਖਣੀ ਆ ਫਲਾਵਰ ਦੀ, ਓਨਾ ਕੁ ਦੇਖ ਕੇ ਬਸ ਆਪਾਂ ਨੇ ਓਨੇ ਕੁ ਵਲ ਮਾਰ ਲੈਣੇ ਨੇ। ਜੇ ਤੁਸੀਂ ਜਿਵੇਂ ਹੁਣ ਜਿੰਨਾ ਕੁ ਆਪਣਾ ਇਹ ਹੋ ਗਿਆ, ਐਡਾ ਕੁ ਵੀ ਫਲਾਵਰ ਬਣਾ ਸਕਦੇ ਹੋ, ਇਸ ਤੋਂ ਵੱਡਾ ਵੀ ਬਣਾ ਸਕਦੇ ਹੋ। ਇਸੇ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਸਾਈਜ਼ ਦਾ ਆਪਾਂ ਨੂੰ ਫਲਾਵਰ ਚਾਹੀਦਾ, ਓਨੇ ਕੁ ਆਪਾਂ ਇਹਦੇ ਉੱਪਰ ਦੀ ਵਲ ਧਾਗੇ ਦੇ ਲਾ ਲੈਣੇ ਨੇ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਲਓ ਜੀ, ਇਹ ਆਪਾਂ ਨੇ ਜਿਹੜਾ ਕੰਪਲੀਟ ਕਰ ਲਿਆ। ਉਸ ਤੋਂ ਬਾਅਦ ਆਪਾਂ ਨੇ ਇੱਥੇ ਗ੍ਰੀਨ ਕਲਰ ਦਾ ਥ੍ਰੈਡ ਲਿਆ ਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਹੀ ਚੈਨ ਸਟਿਚ ਲਾ ਦਾਂਗੇ ਇਹਦੇ ਉੱਪਰ ਦੀ। ਚਾਹੇ ਤੁਸੀਂ ਇੱਥੇ ਸਿੰਪਲ ਸਟਿਚ ਵੀ ਲਾ ਸਕਦੇ ਹੋ। ਇਸ ਤਰ੍ਹਾਂ ਆਪਾਂ ਪਹਿਲਾਂ ਥੋੜ੍ਹੀ ਥੋੜ੍ਹੀ ਦੂਰ ਜਿਹੜੇ ਆਪਣੇ ਸਟਿਚ ਨੇ ਉਹ ਲਾ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਨੇ ਸੂਈਆਂ ਕੱਢ ਦੇਣੀਆਂ ਨੇ ਤੇ ਬਾਅਦ ਵਿੱਚ ਆਪਾਂ ਜਿਹੜੇ ਆਪਣੇ ਰਹਿੰਦੇ ਸਟਿਚ ਨੇ ਉਹ ਕੰਪਲੀਟ ਕਰ ਲਾਂਗੇ। ਇੱਥੇ ਜੇ ਧਾਗਾ ਕਸਿਆ ਜਾਵੇ ਤਾਂ ਆਪਾਂ ਇਸ ਤਰ੍ਹਾਂ ਇਹਨੂੰ ਸੂਈ ਨਾਲ ਚੱਕ ਕੇ ਦੁਬਾਰਾ ਥੋੜ੍ਹਾ ਜਿਹਾ ਢਿੱਲਾ ਕਰ ਸਕਦੇ ਹਾਂ। ਇਸ ਤਰ੍ਹਾਂ ਪਹਿਲਾਂ ਆਪਾਂ ਸਿੱਧੇ ਸਿੱਧੇ 4 ਸਟਿਚ ਲਾ ਲੈਣੇ ਨੇ, ਫਿਰ ਆਪਾਂ ਬਾਅਦ ਵਿੱਚ ਇਹ ਸੂਈਆਂ ਨੂੰ ਕੱਢ ਦਾਂਗੇ।
ਸੋ ਇਹ ਵੀ ਇੱਕ ਬਹੁਤ ਸੋਹਣਾ ਫਲਾਵਰ ਬਣ ਕੇ ਤਿਆਰ ਹੁੰਦਾ, ਨਾਲੇ ਬਿਲਕੁਲ ਸੌਖਾ। ਇਸ ਤਰ੍ਹਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਣਾ, ਸਕਿਪ ਨਾ ਕਰਿਆ ਕਰੋ। ਲਓ ਜੀ, ਇੱਥੇ ਆਪਾਂ ਹੁਣ ਸੂਈਆਂ ਕੱਢਤੀਆਂ। ਹੁਣ ਆਪਾਂ ਜਿਹੜੇ ਆਪਾਂ ਨੇ ਪਹਿਲਾਂ 4 ਸਟਿਚ ਲਾਏ ਨੇ, ਇਹਨਾਂ ਦੇ ਵਿੱਚ ਵਿੱਚ ਇੱਕ ਇੱਕ ਸਟਿਚ ਹੋਰ ਲਾ ਦਾਂਗੇ। ਸੋ ਇਸ ਤਰ੍ਹਾਂ ਆਪਾਂ ਨੇ ਇਹਨੂੰ ਬਣਾ ਕੇ ਕੰਪਲੀਟ ਕਰ ਲੈਣਾ। ਇਸ ਆਪਣੇ ਕੰਪਲੀਟ ਹੋ ਗਏ। ਹੁਣ ਆਪਾਂ ਇਹਨੂੰ ਸੈਂਟਰ 'ਚੋਂ ਫਿਲ ਕਰਾਂਗੇ। ਇੱਥੇ ਆਪਾਂ ਨਾਟ ਸਟਿਚ ਲਾਈ ਆ। ਇਹ ਜਿਹੜੀ ਸਟਿਚ ਆਪਾਂ ਟਾਈਟ ਕਰਕੇ ਨਹੀਂ ਲਾਉਣੀ, ਬਿਲਕੁਲ ਢਿੱਲੀਆਂ ਢਿੱਲੀਆਂ ਜਿਹੜੀਆਂ ਗੱਠਾਂ ਨੇ ਆਪਾਂ ਉਹ ਬਣਾਉਣੀਆਂ ਨੇ। ਧਾਗਾ ਥੋੜ੍ਹਾ ਜਿਹਾ ਆਪਾਂ ਲੂਜ ਰੱਖਾਂਗੇ ਤੇ ਫਿਰ ਆਪਣੇ ਜਿਹੜੀਆਂ ਢਿੱਲੀਆਂ ਢਿੱਲੀਆਂ ਜਿਹੀਆਂ ਗੱਠਾਂ ਨੇ, ਫੁੱਲਵੀਆਂ ਫੁੱਲਵੀਆਂ ਜਿਹੀਆਂ ਬਣਨਗੀਆਂ ਇਹ ਵਧੀਆ। ਸੋ ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਵਿੱਚੋਂ ਫਿਲ ਕਰ ਲਾਂਗੇ। ਲਓ ਜੀ, ਇੰਨੇ ਆਪਾਂ ਇਹਨੂੰ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ ਸਾਰੇ ਨੂੰ। ਉਸ ਤੋਂ ਬਾਅਦ ਆਪਾਂ ਨੇ ਇੱਥੇ ਡੰਡੀ ਸਟਿਚ ਲਾਉਣਾ। ਉਸ ਤੋਂ ਬਾਅਦ ਸਿੰਪਲ ਉਹੀ ਚੈਨ ਸਟਿਚ ਨਾਲ ਆਪਾਂ ਇਹਦੇ ਉੱਤੇ ਛੋਟੇ ਛੋਟੀਆਂ ਪੱਤੀਆਂ ਬਣਾਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਬਰੀਕ ਬਰੀਕ ਪੱਤੀਆਂ ਬਣਾ ਲੈਣੀਆਂ ਨੇ, ਸਿੰਪਲੀ ਉਹੀ ਆਪਣਾ ਕੁੰਡੀ ਤੋਪੇ ਨਾਲ।
ਇਸ ਤਰ੍ਹਾਂ ਆਪਾਂ ਇਹਨੂੰ ਸਾਰਿਆਂ ਨੂੰ ਪਹਿਲਾਂ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ, ਫਿਰ ਤੁਹਾਨੂੰ ਅੱਗੇ ਦੱਸਦੇ ਹਾਂ। ਲਓ ਜੀ, ਇਹ ਕੰਪਲੀਟ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਵਿੱਚ ਇਸ ਤਰ੍ਹਾਂ ਕੰਟਰਾਸਟ ਕਲਰ ਦਾ ਜਿਹੜਾ ਆਪਾਂ ਫਲਾਵਰ ਨਾਲ ਦਾ ਧਾਗੇ ਨਾਲ ਇੱਕ ਇੱਕ ਸਟਿਚ ਹੋਰ ਲਾਤਾ ਵਿੱਚ। ਇਹਦੇ ਨਾਲ ਜਿਹੜੀ ਪੱਤਿਆਂ ਦੀ ਗ੍ਰੇਸ ਹੈ ਬਹੁਤ ਸੋਹਣੀ ਬਣਦੀ ਹੈ। ਦੇਖੋ, ਇਸ ਤਰ੍ਹਾਂ ਸਿੰਪਲੀ ਬਸ ਸਿੱਧਾ ਹੀ ਟਾਂਕਾ ਆਪਾਂ ਨੇ ਇੱਕ ਇੱਕ ਵਿਚਾਲੇ ਲਾ ਦੇਣਾ ਹੈ ਬਰੀਕ ਪੱਤੀਆਂ ਦੇ, ਤੇ ਇਸ ਤਰ੍ਹਾਂ ਆਪਣਾ ਇਹ ਜਿਹੜਾ ਫਲਾਵਰ ਹੈਗਾ ਬਣ ਕੇ ਤਿਆਰ ਹੋ ਗਿਆ। ਦੇਖੋ, ਇਹਨੂੰ ਤੁਸੀਂ ਆਪਣੇ ਕਿਸੇ ਵੀ ਆਰਟੀਕਲ ਦੇ ਉੱਤੇ ਬਣਾ ਸਕਦੇ ਹੋ। ਕਿਵੇਂ ਦਾ ਲੱਗਿਆ ਤੁਹਾਨੂੰ ਇਹ ਡਿਜ਼ਾਈਨ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਦੇਖਣ ਦੇ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।